ਲਓ ਜੀ, ਘੋੜੇ ਤੂਫਾਨ ਦਾ ਕੰਮ ਲਿਆ ਆਪਾਂ ਕਰਵਾ, ਤੇ ਇੱਧਰ ਆਪਣੇ ਅਠਾਰਾਂ ਸੌ ਸੱਤਰ ਦਾ ਫਾਇਰਫੌਕਸ ਦਾ ਸਾਈਕਲ।
ਅਠਾਰਾਂ ਸੌ ਸੱਤਰ ਮਾਡਲ ਦਾ ਆ।
ਇਸ ਟਾਈਮ ਆਪਾਂ ਖੜੇ ਆ cycle store Prabhu, Prabhu cycle store Ludhiana, ਤੇ ਸਾਈਕਲ ਦਾ ਕੰਮ ਕਰਾਉਣਾ ਸੀ। ਸਾਈਕਲ ਦਾ ਕੰਮ ਪੂਰਾ ਕਰਾ ਲਿਆ, ਸਫ਼ਰਾਂ ਤੇ ਜਾਣ ਲਈ ਸਫ਼ਰਾਂ ਦੀ ਤਿਆਰੀ ਚੱਲ ਰਹੀ ਆ। ਘੋੜੇ ਤੂਫਾਨ ਦਾ ਆਪਾਂ ਕੰਮ ਕਰਾਇਆ ਤੇ ਜਿੰਨੇ ਵੀ ਬਿੱਲ ਬਣੇ ਆ, ਪੈਸੇ ਆ, ਉਹ ਆਪਣੇ ਪ੍ਰੈਸਕੀ ਬਾਈ ਨੇ ਦਿੱਤੇ ਆ। ਇਸ ਕਰਕੇ ਧੰਨਵਾਦ ਪ੍ਰੈਸਕੀ ਬਾਈ, ਬਹੁਤ ਬਹੁਤ ਸ਼ੁਕਰੀਆ। ਹਰ ਵਾਰੀ ਜਦੋਂ ਵੀ ਕੋਈ ਸਾਈਕਲ ਦਾ ਕੰਮ ਕਰਾਉਂਦੇ ਆ, ਪ੍ਰੈਸਕੀ ਬਾਈ ਦਾ ਯੋਗਦਾਨ ਹੁੰਦਾ ਆ। ਬਾਈ ਦੇ ਅੰਦਰ ਕੁੱਟ ਕੁੱਟ ਕੇ ਇਨਸਾਨੀਅਤ ਭਰੀ ਆ। ਧੰਨਵਾਦ ਪ੍ਰੈਸਕੀ ਬਾਈ, ਸ਼ੁਕਰੀਆ। ਇੱਦਾਂ ਭਰਾ ਨਾਲ ਖੜੇ ਰਹਿਣ ਤਾਂ ਸਫ਼ਰਾਂ ਦਾ ਬੜਾਂਗਾ ਰੁੜਕੀ ਵਾਲੇ ਨੇ ਕਰਦਾ ਹੀ ਰਹਿਣਾ, ਤੇ ਨਹੀਂ ਤੂਫਾਨ? ਲੈ ਬਾਈ, Prabhu Cycle Store ਤੋਂ ਕੰਮ ਕਰਾ ਕੇ ਆ ਗਏ ਆਪਾਂ ਘੰਟਾ ਘਰ ਦੇ ਕੋਲ। ਆਪਾਂ ਕੰਮ ਦਾ ਆਪਾਂ ਨੂੰ ਇੱਕ ਬੈਗ ਦਾ ਵੀ ਕਰਾਉਣਾ ਸੀਗਾ, ਚੇਪੀਆਂ ਜਿਹੀਆਂ ਲਵਾਉਣੀਆਂ ਸੀਗੀਆਂ, ਪਰ ਭਾਊ ਆਪਣਾ ਕਹਿੰਦਾ ਬਾਈ ਥੱਲੇ ਰੱਛ ਬਹੁਤ ਆ, ਉਹ ਦੇਖੋ ਰੱਛ ਕਿੱਦਾਂ ਉੱਧਰ। ਇਸ ਕਰਕੇ ਕਹਿੰਦਾ ਰਹਿਣ ਦੇ ਭਾਜੀ, ਫਗਵਾੜਿਓਂ ਕਰਾ ਲਵਾਂਗੇ। ਮੈਂ ਕਿਹਾ ਚੱਲ ਬਈ ਤੂਫਾਨ ਸਿਆਂ ਫੇ।
ਪੱਕਾ ਟਿਕਾਣਾ ਆ ਆਪਣਾ ਇਹ, ਜਿੱਥੇ ਆਪਾਂ ਰੁਕੀਦਾ ਹੀ ਰੁਕੀਦਾ ਆ। ਤੇ ਪਏ ਸਪਰਾਈਟ, ਤੇ ਹੁਣ ਖਾ ਪੀ ਕੇ ਐਨਰਜੀ ਬਣਾ ਕੇ ਛੱਡ ਗਈਆਂ ਲਗਾਮਾਂ ਘੋੜੇ ਤੂਫਾਨ ਦੀਆਂ, ਤੇ ਪਹੁੰਚ ਗਏ ਸੀ ਆਪਾਂ ਫਿਲੌਰ ਟੋਲ ਪਲਾਜ਼ਾ ਲਾਡੋਵਾਲ। ਘੋੜਾ ਤੂਫਾਨ ਤੇ ਤੂਫਾਨ ਘੋੜਾ ਖੜਾ ਗਰਾਈ ਫਾਟਕਾਂ ਦੇ ਮੂਹਰੇ, ਤੇ ਇੱਥੇ ਮੈਂ ਕਿਹਾ ਕੁਛ ਚੰਡਦੇ ਆ ਪੰਛੀ ਆ ਜਾ ਫੇ।
ਲੈ ਪੰਛੀ ਫੜਾ ਫੇ ਪੀਏ ਸੇਕ। ਆਵਾਜ਼ਾਂ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਪੰਛੀਆਂ ਦੀਆਂ ਨਹਿਰ ਦੇ ਨਾਲ ਨਾਲ ਚੱਲਦਿਆਂ ਨੂੰ। ਹਾਂ, ਸ਼ਾਂਤਮਈ ਮਾਹੌਲ ਵਧੀਆ ਲੱਗਦਾ। I love Roorkee. ਆ ਟੈਂਕੀ ਹੈ ਨਾ, ਗਰਾਊਂਡ ਹੀ ਖਰਾਬ ਕਰਕੇ ਰੱਖਤੀ ਸੀ ਜਦੋਂ ਆ ਟੈਂਕੀ ਬਣਾਈ ਗਈ ਸੀਗੀ। ਗਰਾਊਂਡ ਦੀ ਮਿੱਟੀ ਹੈ ਨਾ ਪੰਛੀ ਇੱਥੇ ਦੀ ਇੰਨੀ ਵਧੀਆ ਸੀਗੀ, ਧੁੱਦੜੇ ਹੀ ਹੁੰਦੀ ਸੀਗੀ।
ਸਹੀ ਗੱਲ ਆ, ਉਦੋਂ ਹਰੀ ਹਰੀ ਨੂੰ ਬੰਬ ਲਾ ਹੀ ਦੇਣਾ ਚਾਹੀਦਾ ਸੀ, ਕਹਿੰਦਾ ਸੀ ਹਰੀ।
ਆ ਸਹੀ ਗੱਲ ਆ, ਬਹੁਤ ਨੁਕਸਾਨ ਕਰਾਇਆ ਸੀਗਾ ਉਦੋਂ।
ਮੋਦੀ ਨੂੰ ਕਹਿ ਕੇ ਲਵਾਵਾਂਗੇ।
ਬੰਟੀ ਦੀ ਬੀਬੀ ਦਾ ਉਦੋਂ ਕੰਮ ਬੇੜਾ ਬੈਠਾ ਸੀ, ਉਹਨੇ ਸਾਰਾ ਕੁਝ ਕੀਤਾ ਸੀ, ਇਹ ਸਾਈਨ ਸੂਨ ਉਹਦੇ ਹੋਏ ਸੀਗੇ। ਲਓ ਜੀ, ਰੁੜਕੀ ਵਾਲਾ ਪਹੁੰਚ ਗਿਆ ਪਿੰਡ ਰੁੜਕੀ ਆਪਣੇ ਘਰ। ਬਸ ਥੋੜੇ ਦਿਨਾਂ ਤੱਕ ਆਪਾਂ ਸਫ਼ਰ ਸ਼ੁਰੂ ਕਰ ਦੇਣਾ ਆ। ਸਫ਼ਰਾਂ ਨਾਲ ਜੁੜੇ ਰਹੋ ਤੇ ਮਾਣਿਓ ਫਿਰ ਆਨੰਦ ਸਫ਼ਰ ਦਾ। ਥੋੜੇ ਦਿਨ ਆ ਬਸ, ਆਪਾਂ ਕਰ ਦੇਣਾ ਸ਼ੁਰੂ ਆ ਸਫ਼ਰ। ਸਾਈਕਲ ਦਾ ਕੰਮ ਕਰਾ ਕੇ ਇਸੇ ਕਰਕੇ ਆਏ ਆ। ਧੰਨਵਾਦ ਫਰੈਸਕੀ ਬਾਈ ਦਾ।